ਦੋਸਤੋ, ਇੱਕ ਜੁਲਾਈ ਉੱਨੀ ਸੌ ਨੌਂ ਦਾ ਦਿਨ ਹੈ ਜਿਹੜਾ ਭਾਰਤ ਦੀ ਆਜ਼ਾਦੀ ਦੇ ਇਤਿਹਾਸ ਦੇ ਵਿੱਚ ਬੜਾ ਮਹੱਤਵਪੂਰਨ ਸਥਾਨ ਰੱਖਦਾ ਹੈ, ਕਿਉਂਕਿ ਇਸ ਦਿਨ ਇੱਕ ਬਹੁਤ ਵੱਡੇ ਅੰਗਰੇਜ਼ ਅਫਸਰ ਦਾ ਕਤਲ ਹੋ ਗਿਆ ਸੀ। ਉਹਦਾ ਨਾਂ ਸੀ ਲਾਰਡ ਕਰਜ਼ਨ ਵੈਲੀ। ਉਹ ਕਰਜ਼ਨ ਵੈਲੀ ਕੌਣ ਸੀ? ਜਿਹੜਾ ਕਿ ਲੰਡਨ ਦੇ ਵਿੱਚ ਰਹਿੰਦਾ ਸੀ ਤੇ ਭਾਰਤ ਦੇ ਵਿੱਚ ਜਿਹੜੀ ਅੰਗਰੇਜ਼ੀ ਸਰਕਾਰ ਸੀ ਉਹਦਾ ਉਹ ਰਾਜਨੀਤਿਕ ਮਾਮਲਿਆਂ ਦਾ ਸਲਾਹਕਾਰ ਸੀ। ਤੇ ਸਲਾਹਾਂ ਉਹ ਕਿਸ ਕਿਸਮ ਦੀਆਂ ਦਿੰਦਾ ਸੀ, ਕਿਸ ਕਿਸਮ ਦੀਆਂ ਨੀਤੀਆਂ ਘੜਦਾ ਸੀ, ਬਣਾਉਂਦਾ ਸੀ ਕਿ ਹਿੰਦੁਸਤਾਨ ਨੂੰ ਗੁਲਾਮ ਕਿਵੇਂ ਬਣਾ ਕੇ ਰੱਖਣਾ ਹੈ, ਇਹਨੂੰ ਲੁੱਟਣਾ ਕਿਵੇਂ ਹੈ, ਕੁੱਟਣਾ ਕਿਵੇਂ ਹੈ, ਦੇਸ਼ ਭਗਤਾਂ ਦੇ ਜਿਹੜੇ ਅੰਦੋਲਨ ਨੇ ਉਹਨੂੰ ਕੁਚਲਣਾ ਕਿਵੇਂ ਹੈ। ਇਹ ਨੀਤੀਆਂ ਜਿਹੜਾ ਸੀ ਕਰਜ਼ਨ ਵੈਲੀ ਤੇ ਉਹਦੇ ਨਾਲ ਦੇ ਸਾਥੀ ਸੀ ਜਿਹੜੇ ਉਹ ਘੜਿਆ ਕਰਦੇ ਸੀ। ਤਾਂ ਇਸ ਕਰਜ਼ਨ ਵੈਲੀ ਦੇ ਨਾਲ ਜਿਹੜੀ ਸੀਗੀ ਸਾਡਾ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਪੈਦਾ ਹੋਇਆ ਨੌਜਵਾਨ ਜਿਹਦਾ ਨਾਮ ਮਦਨ ਲਾਲ ਢੀਂਗਰਾ, ਉਹਨੂੰ ਨਫ਼ਰਤ ਸੀ ਇਸ ਦੇ ਨਾਲ ਤੇ ਉਸ ਨੇ ਇੱਕ ਜੁਲਾਈ ਉੱਨੀ ਸੌ ਨੌਂ ਵਾਲੇ ਦਿਨ ਇਹਦਾ ਕਤਲ ਕਰ ਦਿੱਤਾ ਸੀਗਾ ਲੰਡਨ ਦੀ ਧਰਤੀ ਦੇ ਉੱਤੇ, ਉਹਦੇ ਆਪਣੇ ਹੀ ਦੇਸ਼ ਦੇ ਵਿੱਚ। ਯਾਨੀ ਇਹ ਇੱਕ ਵੱਡੀ ਉਦਾਹਰਨ ਹੈ ਕਿ ਦੁਸ਼ਮਣ ਨੂੰ ਉਹਦੇ ਦੇਸ਼ ਦੇ ਵਿੱਚ ਜਾ ਕੇ ਮਾਰਨਾ। ਇਹ ਗੱਲ ਜਾਂ ਤਾਂ ਮਦਨ ਲਾਲ ਢੀਂਗਰਾ ਦੇ ਹਿੱਸੇ ਆਈ ਹੈ ਤੇ ਜਾਂ ਫਿਰ ਸਾਡੇ ਜਿਹੜੇ ਮਹਾਨ ਕ੍ਰਾਂਤੀਕਾਰੀ ਸ਼ਹੀਦ ਹੈਗੇ ਸ਼ਹੀਦ ਊਧਮ ਸਿੰਘ, ਉਹਨੇ ਵੀ ਦੁਸ਼ਮਣ ਨੂੰ ਜਾ ਕੇ ਉਹਦੇ ਹੀ ਦੇਸ਼ ਦੇ ਵਿੱਚ ਜਾ ਕੇ ਸਰ ਮਾਈਕਲ ਓਡਵਾਇਰ ਨੂੰ ਗੋਲੀਆਂ ਨਾਲ ਉਡਾਇਆ ਸੀਗਾ। ਤਾਂ ਇਹ ਦੋਨਾਂ ਨੂੰ ਫਾਂਸੀ ਵੀ ਇੱਕੋ ਹੀ ਜੇਲ੍ਹ ਦੇ ਵਿੱਚ ਲੱਗੀ ਹੈ, ਜਿਹਨੂੰ ਪੈਟਨਵਿਲਾ ਜੇਲ੍ਹ ਕਹਿੰਦੇ ਆ, ਲੰਡਨ ਦੇ ਵਿੱਚ ਹੈ। ਦੋਹਾਂ ਦੇਸ਼ ਭਗਤਾਂ ਨੂੰ ਇੱਕੋ ਹੀ ਜੇਲ੍ਹ ਦੇ ਵਿੱਚ ਕੈਦੀ ਬਣਾਇਆ ਤੇ ਉੱਥੇ ਹੀ ਫਿਰ ਫਾਂਸੀ ਲਾਇਆ ਗਿਆ। ਤਾਂ ਇਹ ਜਿਹੜਾ ਸੀਗਾ ਮਦਨ ਲਾਲ ਢੀਂਗਰਾ, ਇਹ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਅਠਾਰਾਂ ਸਤੰਬਰ ਅਠਾਰਾਂ ਸੌ ਤਿਰਾਸੀ ਨੂੰ ਪੈਦਾ ਹੋਇਆ। ਇਹਨਾਂ ਦੇ ਪਿਤਾ ਜੀ ਦਾ ਨਾਂ ਡਾਕਟਰ ਸਾਹਿਬ ਦਿੱਤਾ ਮੱਲ ਸੀ, ਜਿਹੜੇ ਕਿ ਅੱਖਾਂ ਦੇ ਮਾਹਰ ਡਾਕਟਰ ਸੀ ਉਸ ਵੇਲੇ, ਆਈ ਸਪੈਸ਼ਲਿਸਟ ਜਿਹਨੂੰ ਅਸੀਂ ਕਹਿੰਦੇ ਆ, ਤੇ ਬਹੁਤ ਅਮੀਰ ਪਰਿਵਾਰ ਦੇ ਵਿੱਚੋਂ ਸੀ ਮਦਨ ਲਾਲ ਢੀਂਗਰਾ। ਦੇ ਪਿਤਾ ਜੀ ਅਮੀਰ ਸੀਗੇ ਤੇ ਅੰਗਰੇਜ਼ਾਂ ਨਾਲ ਉਹਨਾਂ ਦੀ ਜਿਹੜੀ ਸੀ ਮਿਲਵਰਤਨ ਦਾ ਜਿਹੜਾ ਸੀਗਾ ਸਿਲਸਿਲਾ ਸੀਗਾ, ਉਹ ਮਿਲਵਰਤਨ ਰੱਖਦੇ ਸੀ, ਅੰਗਰੇਜ਼ਾਂ ਦੇ ਵਿਰੁੱਧ ਨਹੀਂ ਸੀ। ਡਾਕਟਰ ਸਾਹਿਬ ਦਿੱਤਾ ਮੱਲ ਸੀ ਜਿਹੜੇ ਮਦਨ ਲਾਲ ਢੀਂਗਰਾ ਦੇ ਪਿਤਾ ਜੀ। ਅੰਗਰੇਜ਼ਾਂ ਨਾਲ ਮੇਲ ਜੋਲ ਹੋਣ ਕਰਕੇ ਉਹਨਾਂ ਨੂੰ ਰਾਏ ਬਹਾਦਰ ਦੀ ਜਿਹੜੀ ਖਿਤਾਬ ਵੀ ਦਿੱਤਾ ਹੋਇਆ ਸੀਗਾ ਤੇ ਜੀਟੀ ਰੋਡ ਦੇ ਉੱਤੇ ਕਹਿੰਦੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੂੰ ਛੇ ਬੰਗਲੇ, ਬੱਗੀਆਂ, ਕਾਰਾਂ, ਕੋਠੀਆਂ, ਉਹਨਾਂ ਨੂੰ ਬਹੁਤ ਕੁਝ ਸਹੂਲਤਾਂ ਦਿੱਤੀਆਂ ਹੋਈਆਂ ਸੀਗੀਆਂ। ਤੇ ਮਦਨ ਲਾਲ ਢੀਂਗਰਾ ਦੇ ਜਿਹੜੇ ਭਰਾ ਨੇਗੇ ਉਹ ਵੀ ਬੜੇ ਵੈਲ ਕੁਆਲੀਫਾਈਡ ਸੀ, ਜਿਹੜੇ ਉਸ ਵੇਲੇ ਦੱਸਿਆ ਜਾਂਦਾ ਵੀ ਛੇ ਭਰਾ ਸੀਗੇ, ਜਿਨ੍ਹਾਂ ਦੇ ਵਿੱਚੋਂ ਤਿੰਨ ਬੈਰਿਸਟਰ ਸੀਗੇ ਔਰ ਤਿੰਨ ਡਾਕਟਰ ਸੀਗੇ। ਜਾਣੀ ਉਸ ਜ਼ਮਾਨੇ ਦੇ ਵਿੱਚ ਡਾਕਟਰ ਹੋਣਾ, ਬੈਰਿਸਟਰ ਹੋਣਾ, ਵਕੀਲ ਹੋਣਾ ਵੱਡੇ, ਤੇ ਇਹ ਇੱਕ ਵੱਡੀ ਗੱਲ ਸੀ। ਰਾਏ ਦਾ ਰਾਏ ਦਾ ਖਿਤਾਬ ਹੋਣਾ ਰਾਏ ਬਹਾਦਰ ਦਾ ਉਹਦੇ ਬਾਪ ਕੋਲੇ, ਇਹ ਵੱਡੀ ਗੱਲ ਸੀ ਕਿ ਸਰਕਾਰਾਂ ਤੱਕ ਉਹਨਾਂ ਦੀ ਕਿਵੇਂ ਪਹੁੰਚ ਸੀ।
ਤਾਂ ਮਦਨ ਲਾਲ ਢੀਂਗਰਾ ਨੂੰ ਵੀ ਡਾਕਟਰ ਸਾਹਿਬ ਦਿੱਤਾ ਨੇ ਇੰਜੀਨੀਅਰ ਦੀ ਪੜ੍ਹਾਈ ਕਰਨ ਵਾਸਤੇ ਇਹਨੂੰ ਲੰਡਨ ਭੇਜਿਆ ਕਿ ਉੱਥੇ ਜਾ ਕੇ ਇਹ ਪੜ੍ਹਾਈ ਕਰਕੇ ਆਏਗਾ, ਕੋਈ ਵੱਡਾ ਇੰਜੀਨੀਅਰ ਬਣੇਗਾ। ਪਰ ਇਹਨੇ ਆਪਣੀ ਪੜ੍ਹਾਈ ਕਰਨ ਤੋਂ ਪਹਿਲਾਂ ਵੱਖ ਵੱਖ ਥਾਵਾਂ ਦੇ ਉੱਤੇ ਫੈਕਟਰੀਆਂ ਦੇ ਵਿੱਚ ਇਹਨੇ ਨੌਕਰੀ ਵੀ ਕੀਤੀ ਇੱਕ ਮਜ਼ਦੂਰ ਦੇ ਤੌਰ ਦੇ ਉੱਤੇ, ਤੇ ਮਜ਼ਦੂਰਾਂ ਨੂੰ ਇਹ ਜਥੇਬੰਦ ਕਰਨ ਦੀ ਕੋਸ਼ਿਸ਼ ਵੀ ਕਰਦਾ ਰਿਹਾ। ਤੇ ਇਸ ਤਰ੍ਹਾਂ ਉਹ ਫਿਰ ਲੰਡਨ ਪਹੁੰਚਦਾ ਤੇ ਉੱਥੇ ਪਹੁੰਚ ਕੇ ਜਦੋਂ ਇਹਨੇ ਦੇਖਿਆ ਕਿ ਇਹ ਜਿਹੜੇ ਨੀਤੀ ਘਾੜੇ ਨੇਗੇ ਹਿੰਦੁਸਤਾਨ ਨੂੰ ਲੁੱਟਣ ਤੇ ਕੁੱਟਣ ਵਾਲੇ ਜਿਹੜੇ ਅੰਗਰੇਜ਼ ਅਫਸਰ ਨੇਗੇ, ਇਹ ਇਸ ਕਿਸਮ ਦੀਆਂ ਨੀਤੀਆਂ ਬਣਾ ਰਹੇ ਨੇ ਕਿ ਖੁਦੀਰਾਮ ਬੋਸ ਜਿਹੜੇ ਕਿ ਬਹੁਤ ਵੱਡੇ ਦੇਸ਼ ਭਗਤ ਸੀਗੇ, ਖੁਦੀਰਾਮ ਬੋਸ ਵਰਗਿਆਂ ਨੂੰ ਤੇ ਹੋਰ ਦੇਸ਼ ਭਗਤਾਂ ਨੂੰ ਕਿਵੇਂ ਆਨੇ ਬਹਾਨੇ ਜਿਹੜਾ ਉਹ ਫਾਂਸੀ ਲਾ ਦਿੱਤਾ ਜਾਂਦਾ ਹੈ। ਤਾਂ ਇਹਦੇ ਮਨ ਦੇ ਵਿੱਚ ਇਹ ਭਾਵਨਾ ਉੱਠੀ ਕਿ ਇਹ ਜੇ ਕਰਜ਼ਨ ਵੈਲੀ ਵਰਗੇ ਜਿਹੜਾ ਕਿ ਭਾਰਤ ਵਿਰੋਧੀ ਜਿਹੜਾ ਇਹ ਅੰਗਰੇਜ਼ ਅਫਸਰ ਹੈ, ਇਹਦਾ ਕਤਲ ਕੀਤਾ ਜਾਏ। ਤਾਂ ਇੱਕ ਨਵੰਬਰ ਉੱਨੀ ਸੌ ਨੌਂ ਨੂੰ ਲੰਡਨ ਦੀ ਧਰਤੀ ਦੇ ਉੱਤੇ ਇੱਕ ਕੌਨਫ ਤਾਂ ਇੱਕ ਜੁਲਾਈ ਉੱਨੀ ਸੌ ਨੌਂ ਨੂੰ ਲੰਡਨ ਦੀ ਧਰਤੀ ਦੇ ਉੱਤੇ ਇੱਕ ਕਾਨਫਰੰਸ ਹੋ ਰਹੀ ਸੀ, ਜਿਹਦੇ ਵਿੱਚ ਅੰਗਰੇਜ਼ਾਂ ਨੇ ਤੇ ਭਾਰਤੀ ਲੋਕਾਂ ਨੇ ਵੱਡੇ ਪੱਧਰ ਦੇ ਉੱਤੇ ਭਾਗ ਲਿਆ ਸੀ। ਇਹਦੇ ਵਿੱਚ ਕਰਜ਼ਨ ਵੈਲੀ ਵੀ ਸ਼ਾਮਲ ਸੀਗਾ ਤੇ ਮਦਨ ਲਾਲ ਢੀਂਗਰਾ ਨੇ ਇਸ ਇਕੱਠ ਦੇ ਵਿੱਚ ਜਾ ਕੇ ਉੱਥੇ ਉਹਦੇ ਉੱਤੇ ਪੰਜ ਗੋਲੀਆਂ ਚਲਾ ਦਿੱਤੀਆਂ ਤੇ ਉਹਦਾ ਕਤਲ ਕਰ ਦਿੱਤਾ ਤੇ ਇਹਦੀ ਗ੍ਰਿਫਤਾਰੀ ਹੋਈ ਮਦਨ ਲਾਲ ਢੀਂਗਰਾ ਦੀ। ਤੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਜਾਣੀ ਪਰਚਾ ਦਰਜ ਹੋ ਗਿਆ, ਇੱਕ ਦਿਨ ਦੇ ਵਿੱਚ ਹੀ ਉਹਦੇ ਕੇਸ ਦਾ ਫੈਸਲਾ ਹੋ ਗਿਆ ਤੇ ਉਹਨੂੰ ਫਾਂਸੀ ਦੇ ਤਖਤੇ ਤੱਕ ਵੀ ਲੈ ਗਏ, ਕਿਉਂਕਿ ਅੰਗਰੇਜ਼ਾਂ ਦੇ ਜ਼ਮਾਨੇ ਦੇ ਵਿੱਚ ਇਹ ਗੱਲ ਮਸ਼ਹੂਰ ਸੀ ਕਿ ਉਹਨਾਂ ਦੇ ਰਾਜ ਦੇ ਵਿੱਚ ਨਾ ਕੋਈ ਵਕੀਲ, ਨਾ ਕੋਈ ਦਲੀਲ, ਨਾ ਕੋਈ ਅਪੀਲ ਚੱਲਦੀ ਸੀ ਤੇ ਉਹ ਵਿਰੋਧੀਆਂ ਨੂੰ ਐ ਖਤਮ ਕਰ ਰਹੇ ਸੀ ਲਗਾਤਾਰ। ਤਾਂ ਇਸ ਪੱਚੀ ਸਾਲਾਂ ਦੇ ਨੌਜਵਾਨ ਨੂੰ, ਮਦਨ ਲਾਲ ਢੀਂਗਰਾ ਦੀ ਜਿਹੜੀ ਉਮਰ ਸੀਗੀ ਉਹ ਪੱਚੀ ਸਾਲ ਦੀ ਸੀ ਜਦੋਂ ਉਹਨੂੰ ਫਾਂਸੀ ਲੱਗਦੀ ਹੈਗੀ ਪੈਟਨ ਵਿਲਾ ਜੇਲ੍ਹ ਦੇ ਵਿੱਚ ਲੰਡਨ ਦੇ ਵਿੱਚ, ਤਾਂ ਉਹਨੂੰ ਫਾਂਸੀ ਚਾੜ੍ਹ ਦਿੱਤਾ ਗਿਆ। ਤੇ ਫਾਂਸੀ ਚੜ੍ਹਨ ਤੋਂ ਪਹਿਲਾਂ ਮਦਨ ਲਾਲ ਢੀਂਗਰਾ ਨੇ ਜਿਹੜੇ ਸ਼ਬਦ ਕਹੇ ਸੀਗੇ, ਉਹਨੇ ਕਹੇ ਸੀ ਕਿ ਮੈਨੂੰ ਮਾਣ ਹੈ, ਮੈਨੂੰ ਫਖਰ ਹੈ ਕਿ ਮੈਂ ਆਪਣੇ ਭਾਰਤ ਦੀ ਆਜ਼ਾਦੀ ਲਈ, ਉਹਨੂੰ ਆਜ਼ਾਦ ਕਰਾਉਣ ਲਈ ਮੈਂ ਆਪਣੀ ਜਾਨ ਕੁਰਬਾਨ ਕਰ ਰਿਹਾ। ਤੇ ਅੰਗਰੇਜ਼ਾਂ ਨੂੰ ਕਿਹਾ ਸੀ ਲਲਕਾਰ ਕੇ ਕਿ ਯਾਦ ਰੱਖਿਓ, ਇੱਕ ਦਿਨ ਸਾਡੇ ਵੀ ਦਿਨ ਆਉਣਗੇ। ਇਹ ਦਿਨ ਕਹਿ ਕੇ, ਇਹ ਸ਼ਬਦ ਬੋਲ ਕੇ ਜਿਹੜਾ ਸੀਗਾ ਮਦਨ ਲਾਲ ਢੀਂਗਰਾ ਫਾਂਸੀ ਦੇ ਤਖਤੇ ਦੇ ਉੱਤੇ ਝੂਟਾ ਲੈ ਗਿਆ ਸੀਗਾ ਤੇ ਸ਼ਹੀਦ ਹੋ ਗਿਆ ਸੀਗਾ। ਤੇ ਉਹਨੇ ਇਹ ਵੀ ਕਿਹਾ ਸੀ ਕਿ ਸਾਨੂੰ ਅਸੀਂ ਇਸ ਤਰ੍ਹਾਂ ਦੇ ਕਤਲ, ਇਸ ਤਰ੍ਹਾਂ ਦੇ ਐਕਸ਼ਨ ਕਿਉਂ ਕਰ ਰਹੇ ਹਾਂ, ਇਹ ਸਾਡੀ ਮਜਬੂਰੀ ਹੈ, ਕਿਉਂਕਿ ਭਾਰਤੀ ਲੋਕਾਂ ਕੋਲੇ ਨਾ ਕੋਈ ਆਪਣੀ ਫੌਜ ਹੈ, ਨਾ ਆਪਣਾ ਕੋਈ ਝੰਡਾ ਹੈ, ਨਾ ਆਪਣੇ ਕੋਲੇ ਕੋਈ ਹਥਿਆਰ ਹੈ। ਇੱਕ ਸਾਜ਼ਿਸ਼ ਦੇ ਤਹਿਤ ਸਾਨੂੰ ਨਿਹੱਥੇ ਕੀਤਾ ਹੋਇਆ ਤੇ ਇਸੇ ਕਰਕੇ ਸਾਨੂੰ ਫਿਰ ਇਸ ਤਰ੍ਹਾਂ ਦੇ ਜਿਹੜੇ ਵਿਰਲੇ ਵਿਰਲੇ ਐਕਸ਼ਨ ਆ ਜਿਹੜੇ ਉਹ ਕਰਨੇ ਪੈ ਰਹੇ ਆ ਤੇ ਇਹ ਐਕਸ਼ਨ ਮੈਂ ਇਸ ਕਰਕੇ ਕੀਤਾ ਹੈ। ਤਾਂ ਮਦਨ ਲਾਲ ਢੀਂਗਰਾ ਸੀ ਜਿਹੜਾ ਸਾਡੇ ਦੇਸ਼ ਦੀ ਖਾਤਰ ਇੰਗਲੈਂਡ ਦੀ ਧਰਤੀ ਦੇ ਉੱਤੇ ਲੰਡਨ ਦੇ ਵਿੱਚ ਪੈਟਨ ਬਿਲਾ ਜੇਲ੍ਹ ਦੇ ਵਿੱਚ ਉਹ ਸ਼ਹੀਦ ਹੋ ਗਿਆ ਸੀਗਾ। ਤੇ ਅਫਸੋਸ ਨਾਲ ਇਹ ਕਹਿਣਾ ਪੈਂਦਾ ਕਿ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਿਹੜਾ ਮਦਨ ਲਾਲ ਢੀਂਗਰੇ ਦਾ ਘਰ ਹੈ, ਉਹਨੂੰ ਕਿਸੇ ਵੀ ਸਰਕਾਰ ਨੇ ਵਿਰਾਸਤ ਵਜੋਂ ਸੰਭਾਲਿਆ ਨਹੀਂ ਹੈ। ਸ਼ਹੀਦਾਂ ਦੇ ਜਿਹੜੇ ਘਰ ਨੇ, ਚਾਹੇ ਸ਼ਹੀਦ ਊਧਮ ਸਿੰਘ ਦਾ ਘਰ ਵੇਖ ਲਓ, ਬੇਸ਼ੱਕ ਉਹ ਛੋਟਾ ਜਿਹਾ ਇੱਕ ਕਮਰੇ ਦਾ ਘਰ ਹੈ, ਉਹਨੂੰ ਸਰਕਾਰ ਨੇ ਆਪਣੇ ਕਬਜ਼ੇ 'ਚ ਤਾਂ ਲਿਆ ਹੋਇਆ। ਮਦਨ ਲਾਲ ਢੀਂਗਰੇ ਦੇ ਘਰ ਦੇ ਉੱਤੇ ਉਹਨੂੰ ਵਿਰਾਸਤ ਵਜੋਂ ਨਾ ਕੋਈ ਸੰਭਾਲਿਆ, ਨਾ ਉਹਦੀ ਕੋਈ ਦੇਖ ਰੇਖ ਕੀਤੀ ਜਾ ਰਹੀ ਹੈ। ਹੋਰ ਕਿੰਨੇ ਹੀ ਦੇਸ਼ ਭਗਤ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਘਰ ਹੈ ਇਸ ਤਰ੍ਹਾਂ ਜਿਹੜੇ ਰੁਲ ਗਏ ਹੈਗੇ ਤੇ ਉਹਨਾਂ ਦੀਆਂ ਸ਼ਹੀਦੀਆਂ ਜਿਹੜੀਆਂ ਇਸ ਤਰ੍ਹਾਂ ਇਤਿਹਾਸ ਦੇ ਧੂੜ ਦੇ ਵਿੱਚ ਜਿਹੜੀ ਹੈ ਉਹ ਗੁਆਚਦੀ ਜਾਂਦੀ ਹੈ। ਤੇ ਸਾਨੂੰ ਇਹਨਾਂ ਸ਼ਹੀਦਾਂ ਨੂੰ ਹਮੇਸ਼ਾ ਯਾਦ ਵੀ ਰੱਖਣਾ ਚਾਹੀਦਾ ਹੈ ਤੇ ਅੱਜ ਅਸੀਂ ਉਹਨਾਂ ਨੂੰ ਸਲਾਮ ਵੀ ਕਰਦੇ ਹਾਂ। ਤੇ ਇਹ ਜਿਹੜਾ ਸੀਗਾ ਊਧਮ ਆਪਣਾ ਮਦਨ ਲਾਲ ਢੀਂਗਰਾ, ਇਹਦੇ ਬਾਰੇ ਮੈਂ ਇੰਨਾ ਕੁ ਦੱਸ ਦੇਣਾ ਚਾਹੁੰਦਾ ਕਿ ਇਹਨੇ ਕਲਰਕ ਵਜੋਂ ਨੌਕਰੀ ਵੀ ਕੀਤੀ, ਟਾਂਗਾ ਚਾਲਕ ਵਜੋਂ ਵੀ ਕੀਤੀ ਤੇ ਮਜ਼ਦੂਰੀ ਵੀ ਕੀਤੀ, ਫੈਕਟਰੀਆਂ ਦੇ ਵਿੱਚ ਮਜ਼ਦੂਰਾਂ ਦਾ ਆਗੂ ਵੀ ਰਿਹਾ। ਇਸ ਤਰ੍ਹਾਂ ਦਾ ਇਹਨੇ ਕੰਮ ਕੀਤਾ ਤੇ ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਵਾਸਤੇ ਇਹਦੇ ਬਾਪ ਨੇ ਇਹਨੂੰ ਉੱਧਰ ਭੇਜਿਆ ਸੀ। ਬਹੁਤ ਇੰਟੈਲੀਜੈਂਟ ਪੜ੍ਹਨ ਦੇ ਵਿੱਚ ਸੀਗਾ ਇਹ ਨੌਜਵਾਨ, ਪਰ ਦੇਸ਼ ਭਗਤੀ ਦਾ ਜਿਹੜਾ ਰੰਗ ਸੀ ਉਹਨੂੰ ਜਦੋਂ ਉਹਦੇ 'ਚ ਰੰਗਿਆ ਗਿਆ ਤਾਂ ਉਹ ਇਸ ਰਸਤੇ ਪੈ ਗਿਆ ਤੇ ਇਸ ਰਸਤੇ ਉਹ ਤੁਰ ਗਿਆ। ਤੇ ਅੱਜ ਇੱਕ ਜੁਲਾਈ ਸੀ ਜਿਹੜਾ ਉੱਨੀ ਸੌ ਨੌ ਦਾ ਉਹ ਦਿਨ ਸੀਗਾ ਜਿਸ ਦਿਨ ਕਰਜ਼ਨ ਵੈਲੀ ਦਾ ਉਹਦੇ ਹੀ ਦੇਸ਼ ਦੇ ਵਿੱਚ ਲੰਡਨ ਦੇ ਵਿੱਚ ਉਹਨੇ ਜਾ ਕੇ ਕਤਲ ਕੀਤਾ। ਤੇ ਅੱਜ ਮੈਂ ਤੁਹਾਨੂੰ ਇਹ ਚੇਤਾ ਕਰਾਉਣਾ ਚਾਹੁੰਦਾ ਸੀ ਕਿ ਤੁਹਾਨੂੰ ਮੈਂ ਇਤਿਹਾਸ ਦਾ ਇਹ ਦਿਨ ਆ ਜਿਹੜਾ ਸੁਣਾ ਦਿਆਂ। ਤੇ ਜੇ ਚੰਗਾ ਲੱਗਿਆ ਇਹਨੂੰ ਸ਼ੇਅਰ ਕਰ ਦਿਆ ਕਰੋ ਅੱਗੇ ਦੀ ਅੱਗੇ, ਇਹਦੇ ਉੱਤੇ ਕੋਈ ਚੰਗਾ ਜਿਹਾ ਕਮੈਂਟ ਵੀ ਕਰਿਆ ਕਰੋ, ਮੇਰੀ ਤੁਹਾਨੂੰ ਇਹ ਬੇਨਤੀ ਹੈ। ਤੇ Megh Raj Ralla YouTube channel ਵੀ ਹੈ ਤੇ ਫੇਸਬੁੱਕ ਦੇ ਉੱਤੇ ਪੇਜ ਵੀ ਹੈ, ਦੋਹਾਂ ਨੂੰ ਲਾਈਕ ਕਰਿਆ ਕਰੋ। ਆਪਦੇ ਦੋਸਤਾਂ ਨੂੰ ਕਹੋ ਕਿ ਗੰਭੀਰ ਗੱਲਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਊਟ ਪਟਾਂਗ ਗੱਲਾਂ ਜਿਹੜੀਆਂ ਬਹੁਤ ਉਹ ਪ੍ਰਚਾਰੀਆਂ ਜਾਂਦੀਆਂ ਤੇ ਉਹਨੂੰ ਬਹੁਤ ਸਾਰੇ ਲੋਕ ਲੱਖਾਂ ਦੀ ਗਿਣਤੀ 'ਚ ਦੇਖਦੇ ਆ, ਪਰ ਚੰਗੀਆਂ ਗੱਲਾਂ ਜਿਹੜੀਆਂ ਹੈਗੀਆਂ ਨਾ ਕੋਈ ਕਰਦਾ ਨਾ ਉਹਨਾਂ ਨੂੰ ਕੋਈ ਵੇਖਦਾ। ਜਦੋਂ ਉਸ ਬੰਦੇ ਦਾ ਹੌਸਲਾ ਟੁੱਟਦਾ ਫਿਰ ਉਹ ਇਹ ਗੱਲਾਂ ਕਰਨ ਤੋਂ ਭੱਜਦਾ ਵੀ ਹੈ ਵੀ ਮੈਂ ਇਹ ਗੱਲਾਂ ਕਰਕੇ ਕੀ ਲੈਣੀ ਹੈ, ਕੋਈ ਹੁੰਗਾਰਾ ਤਾਂ ਕਿ ਉਹ ਬਾਤ ਪਾਉਂਦਾ ਹੋਵੇ ਕੋਈ ਬੰਦਾ ਤੇ ਉਹਦਾ ਕੋਈ ਹੁੰਗਾਰਾ ਨਾ ਭਰੇ ਤੇ ਫਿਰ ਬਾਤ ਪਾਉਣ ਵਾਲੇ ਨੂੰ ਸਵਾਦ ਨਹੀਂ ਆਉਂਦਾ। ਸੋ ਮੇਰੀ ਬੇਨਤੀ ਹੈ ਹੁੰਗਾਰਾ ਭਰਿਆ ਕਰੋ, ਆਪਣੇ ਕਮੈਂਟ ਰਾਹੀਂ ਸ਼ੇਅਰ ਕਰ ਦਿਆ ਕਰੋ ਤੇ ਇਹਦਾ ਦਾਇਰਾ ਵਧਾਓ ਜਿੰਨਾ ਕੁ ਅਸੀਂ ਵਧਾ ਸਕਦੇ ਹਾਂ, ਤਾਂ ਜੋ ਸਾਡੇ ਕੋਲੇ ਠੋਸ ਜਾਣਕਾਰੀ ਹੈ ਜਿਹੜੀ ਉਹ ਗਿਆਨ ਹੈ ਸਾਡੇ ਕੋਲੇ ਹੋਵੇ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।